ਕਰਤੀ।
ਸਤਿ ਸ਼੍ਰੀ ਅਕਾਲ ਜੀ। ਅੱਜ ਪਿੰਡ ਇਲਾਹਾਬਾਦ ਆਏ ਸੀਗੇ ਤੇ ਇਹ ਇੱਥੇ ਮਕਾਨ ਢਾਹ ਰਹੇ ਸੀਗੇ ਤੇ ਇਹਨਾਂ ਸਨੇਕ ਨਿਕਲ ਆਇਆ ਤੇ ਆਜੋ ਦੇਖਦੇ ਕਿਹੜਾ ਸਨੇਕ, ਨਾਲੇ ਰੈਸਕਿਊ ਕਰਦੇ। ਇੱਥੇ ਸ਼ੇਕ ਕਰਨ ਵਾਲੇ ਨਾਲੇ ਸ਼ੇਕ ਕਰਨ ਵਾਲੀ ਸੂਆ ਜਿਹਾ ਕੋਈ ਮੰਗਵਾ ਲਓ। ਛੁਰੀ ਜਾਂ ਸੂਆ ਕਿੱਥੇ ਕਰਕੇ?
ਇੱਥੇ ਆ।
ਹਾਂਜੀ। ਕੋਬਰਾ ਹੀ ਹੈ ਜੀ। ਆ ਜਾਓ ਭਾਜੀ, ਅੱਗੇ ਨੂੰ ਆ ਜਾਓ।
ਕੋਬਰਾ।
ਦੇਖ ਸਕਦੇ ਤੁਸੀਂ, ਸਪੈਕਟੀਕਲ ਕੋਬਰਾ ਵਾ, ਬਲੈਕ ਕਲਰ ਦਾ ਵਾ।
वो देखो, वो देखो, वो देखो, कोबरा ही है, कोबरा है। कोबरा, बाप रे, बहुत काला, बाप रे।
ਵਾਕਈ ਕੋਬਰਾ ਬਈ ਇਹ।
ਤੈਨੂੰ ਇੱਧਰ ਦੀ ਹੋ ਕੇ ਬਣਾ।
खतरनाक कोबरा है, बहुत खतरनाक कोबरा है, बहुत खतरनाक कोबरा है।
ਚਲੋ, ਆ ਜਾਓ ਬਾਹਰ ਨੂੰ। ਡੱਬੇ 'ਚ ਕੁਛ ਕੋਈ ਨਹੀਂ, ਡੱਬੇ 'ਚ ਬਾਅਦ ਚੋਂ ਕਰ ਲੈਣਾ ਤੁਸੀਂ। ਕੋਈ ਚੀਜ਼। ਪੱਧਰੀ ਜਗ੍ਹਾ ਹੈ ਨਹੀਂ ਕੋਈ?
ਉਧਰ ਹੈਗੀ।
ਆ ਜਾਓ, ਕੋਈ ਨਹੀਂ, ਆ ਜਾਓ, ਬਣਾਈਏ ਵੀਡੀਓ ਬਣਾਈਏ। ਸਪੈਕਟੀਕਲ ਕੋਬਰਾ ਵਾ ਜੀ, ਇਹ ਚ ਨਿਊਰੋਟੌਕਸਿਨ ਜ਼ਹਿਰ ਹੁੰਦੀ ਹੈ। ਤੇ ਜਿਵੇਂ ਕਿ ਹੁਣ ਆਪਣੇ 12ਵਾਂ ਮਹੀਨਾ, ਅੱਗੇ ਜਨਵਰੀ ਹੈ, ਠੰਡ ਕਰਕੇ ਇਹ ਕੋਲਡ ਬਲੱਡ ਹੋਣ ਕਰਕੇ ਥੋੜ੍ਹੇ ਜਿਹੇ ਢਿੱਲੇ ਹੋ ਜਾਂਦੇ ਆ। ਜੇ ਕਿਤੇ ਗਰਮੀਆਂ ਹੁੰਦੀਆਂ ਤੇ ਹੁਣ ਇਹਨੇ ਬਹੁਤ ਜ਼ਿਆਦਾ ਅਗਰੈਸਿਵ ਹੋਣਾ ਸੀਗਾ।
ਠੰਡ ਕਰਕੇ।
ਨਹੀਂ, ਕਿਤੇ ਨਹੀਂ ਜਾਣਾ ਜੀ। ਇਹੀ ਇੱਕ ਸਨੇਕ 'ਚ ਖਾਸੀਅਤ ਆ, ਇਹ ਜਦੋਂ ਕੋਈ ਹਿਲਦੀ ਜੁਲਦੀ ਚੀਜ਼ ਹੁੰਦੀ ਆ, ਇਹ ਉਹਦੇ ਤੇ ਮੂਵਮੈਂਟ ਕਰ ਲੈਂਦਾ ਵਾ ਤੇ ਉਹਨੂੰ ਦੇਖਦਾ ਰਹਿੰਦਾ। ਜਿਸ ਤਰ੍ਹਾਂ ਹੁਣ ਮੇਰਾ ਪੈਰ ਆ, ਮੈਂ ਵਾਂ, ਜਿੱਦਾਂ ਜਿੱਦਾਂ ਮੈਂ ਘੁੰਮਣਾ ਵਾ, ਇਹਨੇ ਤੇ ਮੇਰੇ ਤੇ ਇਹਨੇ ਧਿਆਨ ਰਹਿਣਾ ਵਾ। ਪਹਿਲਾਂ ਕੀ ਤੁਸੀਂ ਦੇਖਦੇ ਹੁੰਦੇ ਸੀ, ਸਪੇਰੇ ਇਹ ਚੀਜ਼, ਇਹ ਸਪੈਕਟੀਕਲ ਕੋਬਰਾ ਦੱਸਦੇ ਸੀ, ਉਹ ਇਹਦੇ ਮੂਹਰੇ ਬੀਨ ਵਜਾਉਂਦੇ ਰਹਿੰਦੇ ਸੀਗੇ, ਤਾਂ ਲੋਕੀ ਸੋਚਦੇ ਕਿ ਸ਼ਾਇਦ ਇਹ ਬੀਨ ਦੇ ਨਾਲ ਖੇਲਦਾ ਵਾ। ਇਦਾਂ ਦਾ ਕੁਛ ਨਹੀਂ, ਸਿਰਫ ਇਹ ਹਿਲਦੀ ਜੁਲਦੀ ਚੀਜ਼, ਮਤਲਬ ਕਿ ਜਿੰਨਾ ਕੁ ਮੈਂ ਦੂਰੀ ਤੇ ਖੜਾ, ਇੰਨੀ ਕੁ ਚੀਜ਼ ਨੂੰ ਮੂਵਮੈਂਟ ਕਰਦਾ। ਤੁਸੀਂ ਜਿੰਨੀ ਦੂਰ ਖੜੇ, ਇੰਨੀ ਦੂਰ ਨਹੀਂ ਇਹਨੇ ਮੂਵਮੈਂਟ ਕਰਨਾ।
ਚਲੋ ਇਹਨੂੰ ਰੈਸਕਿਊ ਕਰ ਲਈਏ ਹੁਣ। ਦਈਓ ਡੱਬਾ। ਇਹਦੀ ਬੋਡੀ ਤੁਸੀਂ ਫੜ ਕੇ ਦੇਖ ਸਕਦੇ, ਦੇਖੋ ਭਾਜੀ, ਫੜਿਓ ਜਰਾ, ਫੜ ਲਓ, ਫੜ ਲਓ, ਗੱਭੇ ਗੱਭੇ ਧੜ ਤੋਂ ਫੜੋ।
ਨਹੀਂ ਨਹੀਂ, ਮੈਂ ਧੜ ਤੋਂ ਨਹੀਂ
ਇਹ ਜਿੱਦਾਂ ਕੋਲਡ ਬਲੱਡ ਹੁੰਦਾ ਵਾ, ਇਹਦਾ ਜਿਹੜਾ ਖੂਨ ਹੁੰਦਾ ਬਹੁਤ ਠੰਡਾ ਹੁੰਦਾ ਵਾ, ਇਸ ਕਰਕੇ ਗਰਮ ਜਗ੍ਹਾ 'ਚ ਲੁਕਦਾ ਛੁਪਦਾ ਵਾ। ਸਿਆਲ ਦੇ ਵਿੱਚ ਸੱਪ ਬਹੁਤ ਘੱਟ ਮਿਲਦੇ ਆ ਇਹ, ਇਸ ਕਰਕੇ ਹੀ ਇਹਨਾਂ ਨੂੰ ਠੰਡ ਬਹੁਤ ਲੱਗਦੀ ਆ। ਜੇ ਹੁਣ ਕਿਤੇ ਇਹਨੂੰ ਮੈਂ ਪੱਧਰੇ ਛੱਡ ਦਿੱਤਾ, ਇਹਨੇ ਠੰਡ ਨਾਲ ਮਰ ਜਾਣਾ।
ਅੱਛਾ, ਇਹਨੇ ਮਰ ਜਾਣਾ ਇਹਨੇ।
ਹਾਂ, ਇਹਦੀ ਬੋਡੀ ਤੋਂ ਤੁਸੀਂ ਟੈਂਪਰੇਚਰ ਇਹਦਾ ਦੇਖ ਸਕਦੇ ਆ ਕਿ ਕਿੰਨੀ ਠੰਡੀ ਹੋਈ ਪਈ ਆ ਬੋਡੀ। ਚੈੱਕ ਕਰ ਸਕਦੇ ਆ। ਲਓ, ਫੜਿਆ ਪਿਆ ਮੈਂ ਸਿਰ।
ਨਹੀਂ।
ਆਰਾਮ ਨਾਲ ਫੜ ਕੇ।
ਨਹੀਂ ਨਹੀਂ, ਤੁਸੀਂ ਰਹਿਣ ਦਿਓ।
ਨਹੀਂ, ਕੋਈ ਨਹੀਂ, ਮੈਂ ਫੜਿਆ ਪਿਆ।
ਹੂੰ।
ਢੱਕਣ ਦਈਓ।
ਆ ਲਓ।
ਵੀਡੀਓ ਦੇਖ ਕੇ ਕੋਈ ਵੀ ਗਲਤੀ ਨਾ ਕਰਿਓ, ਕਿਉਂਕਿ ਜਦੋਂ ਇੱਥੇ ਛੱਡੀਦਾ ਵਾ, ਇੱਥੇ ਖਤਰਾ ਹੁੰਦਾ। ਕਈ ਜਣੇ ਇਹਨੂੰ ਦੇਖ ਕੇ ਵੀਡੀਓ ਪੰਗਾ ਲੈਣ ਲੱਗ ਜਾਂਦੇ, ਤਾਂ ਉਹਨੂੰ ਛੱਡਣ ਲੱਗੇ ਬਾਈਟ ਕਰ ਦਿੰਦਾ ਵਾ। ਚਲੋ ਹੁਣ ਜਦੋਂ ਇਹਨੂੰ ਰਿਲੀਜ਼ ਕਰਾਂਗੇ, ਉਦੋਂ ਇਹਦੇ ਬਾਰੇ ਦੱਸਾਂਗੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਅਸੀਂ ਇਲਾਹਾਬਾਦ ਤੋਂ ਫੜਿਆ ਸੀਗਾ, ਸਕੂਲ ਦੇ ਬੈਕ ਸਾਈਡ ਪਿੱਛੇ ਜਾ ਕੇ ਘਰ ਸੀਗਾ ਇਹਨਾਂ ਦਾ ਕਾਫੀ ਆਪਣੇ, ਤੇ ਉਹਨਾਂ ਨੇ ਨਾ ਜਿੱਦਾਂ ਆਪਣੇ ਉੱਥੇ ਮਕਾਨ ਸੀ, ਕੱਚੇ ਮਕਾਨ ਸੀ, ਜਿੱਦਾਂ ਉਹਨਾਂ ਨੇ ਤੂੜੀ ਵਗੈਰਾ ਵਿੱਚ ਰੱਖੀ ਸੀਗੀ ਪਸ਼ੂਆਂ ਵਾਲੇ, ਤਾਂ ਉਹ ਜਦੋਂ ਕੱਲ੍ਹ ਉਹਨਾਂ ਨੇ ਉੱਥੇ ਢਾਹ ਕੇ ਦੁਬਾਰਾ ਪੱਕਾ ਕਰਕੇ ਬਣਾਉਣ ਲੱਗੇ, ਤਾਂ ਉੱਥੇ ਨਾ ਨੀਂਹ ਜਿਹੜੀ ਸੀ, ਨੀਂਹ ਦੇ ਵਿੱਚ ਸਨੇਕ ਉਹਨਾਂ ਨੂੰ ਦਿਖਿਆ, ਤਾਂ ਉਹਨਾਂ ਨੇ ਕਾਲ ਕੀਤੀ, ਤਾਂ ਮੈਂ ਜਦੋਂ ਜਾ ਕੇ ਦੇਖਿਆ ਕਿ ਸਪੈਕਟੀਕਲ ਕੋਬਰਾ ਸੀਗਾ। ਹੁਣ 12ਵਾਂ ਮਹੀਨਾ ਚੱਲਦਾ ਪਿਆ ਵਾ। ਜਿੱਦਾਂ ਕਿ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦਾ ਵਾਂ ਕਿ ਸਨੇਕ ਜਿਹੜੇ ਹੁੰਦੇ ਉਹ ਕੋਲਡ ਬਲੱਡ ਹੁੰਦੇ ਆ। ਇਹਨਾਂ ਦਾ ਜਿਹੜਾ ਖੂਨ ਹੁੰਦਾ ਬਹੁਤ ਜ਼ਿਆਦਾ ਠੰਡਾ ਹੁੰਦਾ ਵਾ। ਇਹ ਜਦੋਂ ਵਿੱਚ ਤੂੜੀ ਦੇ ਜਾਂ ਪਾਥੀਆਂ 'ਚ ਕਿਤੇ ਗਰਮ ਜਗ੍ਹਾ 'ਚ ਲੁਕੇ ਵੀ ਹੁੰਦੇ ਨਾ, ਤੇ ਇਹਨਾਂ ਨੂੰ ਜਦੋਂ ਕੱਢੀਦਾ, ਇਹਨਾਂ ਦੀ ਬੋਡੀ ਪੂਰੀ ਇੱਦਾਂ ਹੁੰਦੀ ਜਿੱਦਾਂ ਫਰਿੱਜ 'ਚੋਂ ਸੱਪ ਕੱਢਿਆ ਵਾ, ਮਤਲਬ ਸਰੀਰ ਠੰਡਾ ਹੁੰਦਾ ਵਾ। ਇਹ ਦਿਨਾਂ ਦੇ ਵਿੱਚ ਜਿੱਦਾਂ ਸਨੇਕ ਬਾਹਰ ਕਿਤੇ ਵੀ ਰਹਿ ਗਏ ਆ, ਜਿਹੜੇ ਮਿੱਟੀ ਮੁੱਟੀ ਡੁੱਡਾਂ 'ਚ ਵੜ ਜਾਂਦੇ ਉਹ ਤਾਂ ਬਚ ਜਾਂਦੇ ਆ, ਜਿਹੜੇ ਬਾਹਰ ਰਹਿ ਜਾਂਦੇ, ਜਿਨ੍ਹਾਂ ਨੂੰ ਨਹੀਂ ਡੁੱਡਾਂ ਵਗੈਰਾ ਜਾਂ ਗਰਮ ਚੀਜ਼ਾਂ ਇੱਦਾਂ ਦੀਆਂ ਲੁਕਣ ਨੂੰ ਨਹੀਂ ਮਿਲਦੀਆਂ, ਤਾਂ ਉੱਥੇ ਠੰਡ ਕਰਕੇ ਮਰ ਜਾਂਦੇ ਆ। ਤੇ ਆਓ ਇਹਨੂੰ ਕੱਢੀਏ, ਹੁਣ ਦਿਖਾਈਏ ਤੁਹਾਨੂੰ। ਸਪੈਕਟੀਕਲ ਕੋਬਰਾ ਕਾਫੀ ਬਿਗ ਸਾਈਜ਼ ਦਾ ਵਾ ਇਹ। ਇਹਨੂੰ ਇਹਦੇ ਵਾਤਾਵਰਨ 'ਚ ਛੱਡਣ ਆਏ ਸੀਗੇ। ਹੁਣ ਇਹਨੇ ਆਪਣਾ ਇੱਦਾਂ ਦਾ ਸਥਾਨ ਲੱਭ ਲੈਣਾ ਵਾ ਜਿੱਥੇ ਇਹਨੇ ਲੁਕਣਾ ਛੁਪਣਾ ਵਾ। ਤੁਸੀਂ ਦੇਖ ਸਕਦੇ ਇਹਦਾ ਪੈਟਰਨ। ਆ ਜਾ, ਆ ਜਾ ਵੀ, ਅੱਗੇ ਆ ਜਾ, ਇੰਨਾ ਪਿੱਛੇ ਨਾ ਜਾ। ਮਤਲਬ ਕਿ ਪੂਰਾ ਪਲਿਆ ਪਿਆ ਵਾ। ਇਹਨੇ ਮਤਲਬ ਕਿ ਆਪਣੀ ਖੁਰਾਕ ਜਿਹੜੀ ਆ ਉਹ ਪਚਾ ਲਈ ਪਈ ਆ। ਹੁਣ ਇਹਨੇ 4 ਜਾਂ 5 ਮਹੀਨੇ ਉਹਦੇ ਵਿੱਚੇ ਵੜਿਆ ਰਹਿਣਾ ਸੀਗਾ। ਉਸ ਤੋਂ ਬਾਅਦ 'ਚ ਜਦੋਂ ਬਰਸਾਤਾਂ ਹੋਣੀਆਂ ਸੀ, ਗਰਮੀ ਦਾ ਟਾਈਮ, ਤੇ ਇਹਨੇ ਉਸ ਟਾਈਮ ਨਿਕਲਣਾ ਸੀਗਾ, ਤੇ ਉਸ ਟਾਈਮ ਫਿਰ ਇਹ ਘਰਾਂ ਦੇ ਵਿੱਚ ਵੜਦੇ ਆ ਚੂਹੀ ਡੱਡੂ ਵਗੈਰਾ ਖਾਣ ਦੇ ਲਈ।
ਇਹਦੇ ਹੁੱਡ ਤੋਂ ਪਹਿਚਾਣ ਹੋ ਜਾਂਦੀ ਹੈ ਸਪੈਕਟੀਕਲ ਕੋਬਰਾ। ਆਪਣੇ ਜਿਹੜੇ ਪੰਜਾਬ ਦੇ ਵਿੱਚ ਆ, ਉਹ ਸਪੈਕਟੀਕਲ ਕੋਬਰਾ ਹੀ ਨਿਕਲਦੇ, ਮੋਨੋਕਲ ਕੋਬਰਾ ਨਹੀਂ। ਜਿਹੜਾ ਮੋਨੋਕਲ ਕੋਬਰਾ ਹੁੰਦਾ ਵਾ, ਇਹਦਾ ਜਿਹੜਾ ਹੁੱਡ ਆ ਪਿੱਛੇ ਆ ਇੱਕ ਚਸ਼ਮਾ ਵਗੈਰਾ ਬਣਿਆ ਪਿਆ, ਜਿਵੇਂ ਕਿ ਪਿੱਛੇ ਅੱਖਾਂ ਹੁੰਦੀਆਂ। ਜਿਹੜਾ ਮੋਨੋਕਲ ਕੋਬਰਾ ਹੁੰਦਾ ਵਾ, ਉਹਦੇ ਹੁੱਡ ਦੇ ਪਿੱਛੇ ਗੋਲ ਹੁੰਦਾ ਵਾ ਘੇਰਾ। ਤੁਸੀਂ ਦੇਖ ਸਕਦੇ ਆ, ਮਤਲਬ ਕਿ ਇਹਦੀ ਜ਼ਹਿਰ ਵੀ ਜਿਹੜੀ ਇਸ ਟਾਈਮ ਨਾ ਮਤਲਬ ਕਿ ਥੋੜ੍ਹੀ ਨਰਮ ਪੈ ਗਈ ਪਈ ਆ। ਜਿਵੇਂ ਕਿ ਗਰਮੀ ਹੁੰਦੀ ਆ, ਜ਼ਹਿਰ ਅਸਰ ਵੀ ਉਸ ਟਾਈਮ ਡਬਲ ਕਰਦੀ ਆ। ਤੇ ਹੁਣ ਜੇ ਬਾਈਟ ਹੋ ਵੀ ਗਏ, ਪਹਿਲੀ ਗੱਲ ਤਾਂ ਇਹਨੇ ਬਾਈਟ ਕਰਨ ਦੇ ਇੱਦਾਂ ਦਾ ਉਹ ਹੈ ਨਹੀਂਗਾ, ਤੇ ਜੇ ਬਾਈਟ ਹੋ ਵੀ ਜਾਵੇ ਤਾਂ ਉਹ ਜ਼ਹਿਰ ਇੰਨਾ ਅਸਰ ਨਹੀਂ ਕਰਦੀ। ਇਸ ਕਰਕੇ ਤੁਸੀਂ ਫੇਰ ਵੀ ਟਾਈਮ ਦੇ ਨਾਲ ਹੋਸਪਿਟਲ ਜਾਣਾ ਵਾ। ਚਲੋ ਹੁਣ ਇਹਨੂੰ ਰਿਲੀਜ਼ ਕਰ ਦਈਏ ਇਹਦੇ ਵਾਤਾਵਰਨ 'ਚ। ਚੱਲ ਚੱਲ। ਠੀਕ ਹੈ ਜੀ, ਤੁਹਾਨੂੰ ਕੋਈ ਵੀ ਸਨੇਕ ਦੇ ਬਾਰੇ ਜਾਣਕਾਰੀ ਚਾਹੀਦੀ ਹੈ ਤਾਂ ਮੇਰੇ ਨੰਬਰ ਦੇ ਉੱਤੇ, ਮੇਰਾ ਪੇਜ ਦੇ ਉੱਤੇ ਮੇਰਾ ਨੰਬਰ ਦਿੱਤਾ ਪਿਆ, ਤੁਸੀਂ ਕਾਲ ਕਰਕੇ ਜਾਂ ਕਮੈਂਟ ਵਿੱਚ ਪੁੱਛ ਸਕਦੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।